ਹਾਂ ਵੀ ਦੋਸਤੋ, ਇੱਕ ਦੋ ਦਿਨ ਪਹਿਲਾਂ ਨਾ ਆਪਾਂ ਫੇਸਬੁੱਕ ਤੇ ਫੋਟੋ ਪਾਈ ਸੀਗੀ। ਆਹ ਫੋਟੋ ਆਪਾਂ ਪਾਈ ਸੀ ਜਿਹੜੀ ਤੁਹਾਡੇ ਸਾਹਮਣੇ ਸਕਰੀਨ ਤੇ ਚੱਲ ਰਹੀ ਹੈ, ਵੀ ਜਿਹੜੀਆਂ ਪੰਜਾਬ GROUP - D ਦੀਆਂ ਪੋਸਟਾਂ ਆਈਆਂ ਨੇ ਹੈਗਾ, ਉਹਦੇ ਵਿੱਚ ਦੇਖੋ ਸੇਵਾਦਾਰ, ਚੌਕੀਦਾਰ, ਸਵੀਪਰ, ਸਫਾਈ ਸੇਵਕ ਤੇ ਹੋਰ ਕਾਫੀ ਤਰ੍ਹਾਂ ਦੀਆਂ ਪੋਸਟਾਂ ਨੇ। ਇਹ 10ਵੀਂ ਬੇਸ ਤੇ ਨੇਗੀਆਂ, ਠੀਕ ਹੈ। ਵੀ ਇਹ ਤੁਸੀਂ ਕਿਵੇਂ ਭਰ ਸਕਦੇ ਹੋ, ਆਪਾਂ ਇਹ ਤੁਹਾਨੂੰ ਦੱਸਣਾ ਸੀਗਾ। ਅੱਜ ਆਪਾਂ ਉਸੇ ਟੌਪਿਕ ਤੇ ਵੀਡੀਓ ਬਣਾ ਰਹੇ ਹਾਂਗੇ। ਅੱਜ ਤੁਹਾਨੂੰ ਆਪਾਂ ਦੱਸਾਂਗੇ ਕਿ ਤੁਸੀਂ ਇਹ ਪੋਸਟਾਂ ਆਨਲਾਈਨ ਕਿਵੇਂ ਭਰ ਸਕਦੇ ਹੋ। ਇਹ ਪੋਸਟ ਭਰਨ ਲਈ ਨਾ ਤੁਹਾਡੇ ਕੋਲ 10ਵੀਂ ਦਾ ਸਰਟੀਫਿਕੇਟ ਹੋਣਾ ਚਾਹੀਦਾ ਹੈਗਾ, ਆਧਾਰ ਕਾਰਡ ਹੋਣਾ ਚਾਹੀਦਾ ਹੈਗਾ, ਫੋਟੋ ਹੋਣਾ ਚਾਹੀਦਾ, ਈਮੇਲ, ਮੋਬਾਈਲ ਨੰਬਰ ਤੇ ਤੁਹਾਡੇ ਇੱਕ ਪਾਸਪੋਰਟ ਸਾਈਜ਼ ਫੋਟੋ ਤੇ ਤੁਹਾਡੇ ਦਸਤਖਤ, ਜਿਹਨੂੰ ਆਪਾਂ ਸਿਗਨੇਚਰ ਕਹਿੰਦੇ ਹਾਂ, ਠੀਕ ਹੈ। ਇਹ ਸਕੈਨ ਹੋਣੇ ਚਾਹੀਦੇ ਨੇ, ਠੀਕ ਹੈ। ਚਲੋ ਤੁਹਾਨੂੰ ਆਪਾਂ ਦੱਸਦੇ ਹਾਂ ਵੀ ਪੋਸਟ ਕਿਵੇਂ ਭਰਨੀ ਹੈ। ਪਹਿਲਾਂ ਤੁਸੀਂ ਦੇਖੋ ਗੂਗਲ ਓਪਨ ਕਰਨਾ ਹੈਗਾ, ਇਹ ਓਪਨ ਕਰ ਲਿਓ, ਠੀਕ ਹੈ। ਇਹਦੇ ਵਿੱਚ ਨਾ ਜਦੋਂ ਇਹ ਓਪਨ ਹੁੰਦਾ ਨਾ, ਤੁਸੀਂ ਸਾਈਟ ਸਰਚ PSSSB ਇਹ ਸਰਚ ਕਰਨਾ, ਠੀਕ ਹੈ। ਇਹ 'ਤੇ ਦੇਖੋ ਪਹਿਲਾ ਲਿੰਕ ਆਇਆ ਨਾ, ਤੁਸੀਂ ਇਹ 'ਤੇ ਕਲਿੱਕ ਕਰਨਾ ਹੈਗਾ, ਠੀਕ ਹੈ। ਇਹ 'ਤੇ ਕਲਿੱਕ ਕਰਨਾ, ਇਹ ਵੈਬਸਾਈਟ ਖੁੱਲੂਗੀ। ਜਦੋਂ ਵੈਬਸਾਈਟ ਖੁੱਲ੍ਹਦੀ ਹੈਗੀ, ਦੇਖੋ ਆਹ ਇੰਟਰਫੇਸ ਇਹਦਾ ਸਾਹਮਣੇ ਆਊਗਾ। ਤੁਸੀਂ ਆਹ ਰਿਕੁਆਇਰਮੈਂਟ 'ਤੇ ਕਲਿੱਕ ਕਰਨਾ ਹੈਗਾ। ਇੱਥੇ GROUP - D ਲਿਖਿਆ ਹੈਗਾ, GROUP - D 'ਤੇ ਕਲਿੱਕ ਕਰਨਾ ਹੈਗਾ, ਠੀਕ ਹੈ। GROUP - D ਦੇ ਵਿੱਚ ਨਾ ਆਹ ਜਿਹੜੇ ਦੇਖੋ ਐਡਵਰਟਾਈਜ਼ਮੈਂਟ ਨੰਬਰ 08 ਆਫ 2025, ਇਸ 'ਤੇ ਕਲਿੱਕ ਕਰਨਾ ਹੈਗਾ। ਉਹੀ ਪੋਸਟਾਂ ਨੇ ਇਹ। ਵਿਊ ਕਲਿੱਕ ਕਰਨਾ, ਠੀਕ ਹੈ। ਜਦੋਂ ਤੁਸੀਂ ਵਿਊ 'ਤੇ ਕਲਿੱਕ ਕਰੋਗੇ ਤਾਂ ਦੇਖੋ ਇੱਧਰ ਆਪਣੇ ਸੱਜੇ ਪਾਸੇ ਨਾ ਅਪਲਾਈ ਆਨਲਾਈਨ ਲਿਖਿਆ ਆ ਰਿਹਾ ਹੈਗਾ, ਤੁਸੀਂ ਇਹ 'ਤੇ ਕਲਿੱਕ ਕਰਨਾ ਹੈਗਾ। ਅਪਲਾਈ ਆਨਲਾਈਨ 'ਤੇ ਕਲਿੱਕ ਕਰ ਦਿਓ, ਠੀਕ ਹੈ। ਦੇਖੋ ਇੱਥੇ ਲਿਖਿਆ ਆ ਰਿਹਾ ਹੈਗਾ ਵੀ 4 ਸਤੰਬਰ ਤੋਂ ਸ਼ੁਰੂ ਹੋ ਗਈਆਂ ਨੇ ਤੇ 27 ਸਤੰਬਰ ਤੱਕ ਲਾਸਟ ਆ, ਠੀਕ ਹੈ। ਤੇ ਇਹਦੀ ਜਿਹੜੀ ਫੀਸ ਭਰਨ ਦੀ ਡੇਟ ਹੈਗੀ, ਉਹ ਇਹ ਤੋਂ 2 ਦਿਨ, 2-3 ਦਿਨ ਅੱਗੇ ਹੋਊਗੀ। ਚਲੋ ਆਪਾਂ ਤੁਹਾਨੂੰ ਦੱਸ ਦਿਆਂਗੇ। ਤੋਂ ਪਹਿਲਾਂ ਦੇਖੋ ਤੁਸੀਂ ਇਹ 'ਤੇ ਕਲਿੱਕ ਕਰਨਾ ਹੈਗਾ ਨਿਊ ਰਜਿਸਟ੍ਰੇਸ਼ਨ, ਠੀਕ ਹੈ। ਇਸ 'ਤੇ ਕਲਿੱਕ ਕਰ ਦੇਣਾ ਹੈਗਾ, ਇਹ 'ਤੇ ਓਕੇ ਕਰ ਦੇਣਾ, ਠੀਕ ਹੈ। ਜਦੋਂ ਤੁਸੀਂ ਕਲਿੱਕ ਕਰਦੇ ਹੋ ਤਾਂ ਆਹ ਵੈਬਸਾਈਟ ਦੇਖੋ ਤੁਹਾਡੇ ਮੂਹਰੇ ਖੁੱਲ੍ਹ ਜਾਂਦੀ ਹੈ। ਇਹਦੇ ਵਿੱਚ ਦੇਖੋ ਸਾਰੀਆਂ ਪੋਸਟਾਂ ਨੇ, ਸੇਵਾਦਾਰ, ਚੌਕੀਦਾਰ, ਸਵੀਪਰ ਕਮ ਚੌਕੀਦਾਰ, ਸਫਾਈ ਸੇਵਕ, ਠੀਕ ਹੈ। ਦੇਖੋ ਪਹਿਲਾਂ ਇੱਥੇ ਪੁੱਛ ਰਿਹਾ ਇਹ ਵੀ ਐਪਲੀਕੈਂਟ ਦਾ ਨਾਮ, ਜਿਹੜਾ ਬੰਦਾ ਆਪਦੀ ਪੋਸਟ ਭਰ ਰਿਹਾ ਉਹਨੇ ਆਪਦਾ ਉਰੇ ਨਾਮ ਭਰਨਾ, ਠੀਕ ਹੈ। ਉਦੋਂ ਬਾਅਦ ਚ ਭਰਨਾ ਤੁਸੀਂ ਫਾਦਰ ਨੇਮ, ਠੀਕ ਹੈ। ਉਦੋਂ ਬਾਅਦ ਚ ਫਾਦਰ ਨੇਮ ਭਰਨਾ ਹੈਗਾ, ਫਿਰ ਭਰਨਾ ਹੈਗਾ ਮਦਰ ਨੇਮ, ਆਪਣੀ ਮਾਤਾ ਦਾ ਨਾਮ, ਠੀਕ ਹੈ। ਫਿਰ ਭਰਨਾ ਜੈਂਡਰ, ਮੇਲ ਫੀਮੇਲ, ਉਹ ਜਿਹੜਾ ਤੁਸੀਂ ਚਾਹੇ ਕੁੜੀ ਅਪਲਾਈ ਕਰ ਰਹੀ ਹੈ ਤਾਂ ਫੀਮੇਲ, ਜੇ ਮੁੰਡਾ ਕਰ ਰਿਹਾ ਤਾਂ ਮੇਲ, ਠੀਕ ਹੈ। ਤੇ ਉਦੋਂ ਬਾਅਦ 'ਚ ਇੱਥੇ ਤੁਸੀਂ ਆਪਣਾ ਦੱਸਣਾ ਕਿ ਤੁਸੀਂ ਵਿਆਹੇ ਹੋਏ ਹੋ, ਅਨਮੈਰਿਡ ਹੋ ਜਾਂ ਡਿਵੋਰਸ ਹੈ ਜਾਂ ਵਿਧਵਾ, ਠੀਕ ਹੈ, ਉਹ ਚੀਜ਼ ਦੱਸਣਾ। ਔਰ ਇਹ ਦੱਸਣਾ ਤੁਸੀਂ ਵੀ ਪੰਜਾਬ ਦੇ ਡੋਮਿਸਾਈਲ ਹੋ, ਠੀਕ ਹੈ, ਪੰਜਾਬ, ਠੀਕ ਹੈ। ਤੇ ਜੇ ਅਦਰ ਤਾਂ ਅਦਰ ਪਾ ਕੇ ਉੱਥੇ ਆਪਦਾ ਸਟੇਟ ਦਾ ਨਾਮ ਪਾ ਦੇਣਾ ਹੈਗਾ। ਤੇ ਕੈਟਾਗਰੀ ਇੱਥੇ ਸਿਲੈਕਟ ਕਰ ਲੈਣੀ ਹੈ, ਠੀਕ ਹੈ। ਦੇਖੋ ਇੱਥੇ ਜਨਰਲ ਹੈਗੀ, EWS ਹੈ, ਠੀਕ ਹੈ, SC ਮਜ਼੍ਹਬੀ ਤੇ ਵਾਲਮੀਕੀ, SC Ramdasia ਸਿੱਖ ਹੈ। ਇੱਥੇ ਜਿਹੜੀ ਕੈਟਾਗਰੀ ਨੂੰ ਤੁਸੀਂ ਬਿਲੋਂਗ ਕਰਦੇ ਹੋ, ਕੈਟਾਗਰੀ ਸਿਲੈਕਟ ਕਰ ਲੈਣੀ ਹੈ।
ਤੇ number, do you belong to victim ਜਾਤੀ ਨਾ, ਠੀਕ ਹੈ, ਇਹ ਤੁਸੀਂ ਇੱਥੇ ਕਰਨਾ ਗਾ ਨੋ। ਤੇ ਬਾਕੀ ਜਿਹੜੇ ਹੈਗੇ ਨੇ ਇਹਦੇ ਵਿੱਚ ਬਿਲੋਂਗ ਕਰਦੇ ਆ ਜਾਤੀ 'ਚ, ਠੀਕ ਹੈ, ਤਾਂ ਯੈਸ ਕਰ ਦਿਓ। ਨੈਸ਼ਨੈਲਿਟੀ ਤਾਂ ਇੰਡੀਅਨ ਆ ਗਈ। ਇੱਥੇ ਭਰਨਾ ਤੁਸੀਂ ਆਪਦੀ ਡੇਟ ਆਫ ਬਰਥ, ਠੀਕ ਹੈ, ਆਪਣੀ ਜਨਮ ਤਰੀਕ ਭਰ ਦੇਣੀ ਹੈ। ਇੱਥੋਂ ਸਿਲੈਕਟ ਕਰ ਲੈਣਾ, ਆਪਦੀ ਜਨਮ ਤਰੀਕ ਭਰਨੀ ਹੈ। ਇੱਥੇ ਤੁਹਾਡੀ ਆਟੋਮੈਟਿਕ ਜਿਹੜੀ ਉਮਰ ਆ ਜਾਊਗੀ ਵੀ ਤੁਸੀਂ ਕਿੰਨੇ ਸਾਲਾਂ ਦੇ ਹੋ। ਤੇ ਉਦੋਂ ਬਾਅਦ ਚ ਭਰਨੀ ਤੁਸੀਂ ਈਮੇਲ ਆਈਡੀ ਆਪਦੀ, ਠੀਕ ਹੈ। ਈਮੇਲ ਆਈਡੀ ਬਾਅਦ ਤੋਂ ਭਰਨਾ ਬਾਅਦ ਚ ਆਪਣਾ ਤੁਸੀਂ ਆਪਣਾ ਮੋਬਾਈਲ ਨੰਬਰ, ਠੀਕ ਹੈ। ਤੇ ਉਸ ਤੋਂ ਬਾਅਦ ਤੁਸੀਂ ਆਇਡੈਂਟੀਟੀ ਪ੍ਰੂਫ ਸਿਲੈਕਟ ਕਰਨਾ ਕੋਈ ਵੀ। ਇੱਥੇ ਦੇਖੋ ਲਿਸਟ ਆ ਗਈ, ਇੱਥੇ ਤੁਸੀਂ ਵੋਟਰ ਕਾਰਡ ਭਰ ਸਕਦੇ ਹੋ, ਪੈਨ ਕਾਰਡ ਭਰ ਸਕਦੇ ਹੋ, ਡਰਾਈਵਿੰਗ ਲਾਇਸੈਂਸ ਭਰ ਸਕਦੇ ਹੋ। ਐਨੀ ਅਦਰ 'ਤੇ ਕਲਿੱਕ ਕਰਕੇ ਕੋਈ ਹੋਰ ਡਾਕੂਮੈਂਟ ਲਾ ਸਕਦੇ ਹੋ, ਆਧਾਰ ਕਾਰਡ ਲਾ ਸਕਦੇ ਹੋ, ਪਾਸਪੋਰਟ ਲਾ ਸਕਦੇ ਹੋ। ਇਹ ਜੋ ਸਿਲੈਕਟ ਕਰੋਗੇ, ਉਦੋਂ ਬਾਅਦ 'ਚ ਉਹ ਡਾਕੂਮੈਂਟ ਦਾ ਉਹਦੇ ਨੰਬਰ ਭਰਨਾ ਹੈਗਾ, ਜਿਹੜਾ ਉਹ ਡਾਕੂਮੈਂਟ ਦਾ ਉਹਦੇ ਨੰਬਰ ਭਰਨਾ ਅਤੇ ਉਹਦਾ ਨਾਮ ਲਿਖਣਾ ਹੈਗਾ ਵੀ ਕੀ ਹੈਗਾ, ਵੀ ਤੁਸੀਂ ਕੀ ਲਾਇਆ, ਆਧਾਰ ਕਾਰਡ ਲਾਇਆ, ਕੁਛ ਵੀ ਲਾਇਆ, ਉਹਦਾ ਨੰਬਰ ਪਾ ਕੇ ਉਹਦੇ ਬਾਅਦ 'ਚ ਇੱਥੇ ਕ੍ਰਿਮੀਨਲ ਕੇਸ ਪੁੱਛ ਰਿਹਾ ਤੁਹਾਨੂੰ। ਕ੍ਰਿਮੀਨਲ ਇੱਥੇ ਜੇ ਕੋਈ ਕੇਸ ਹੈਗਾ ਤੁਹਾਡਾ, ਤੁਸੀਂ ਉਹਦੇ ਬਾਰੇ ਦੱਸਣਾ ਚਾਹੁੰਦੇ ਹੋ ਤਾਂ ਯੈਸ ਕਰਕੇ ਦੱਸ ਦਿਓ। ਜ਼ਿਆਦਾਤਰ ਤਾਂ ਨੋ ਹੀ ਆਊਗਾ, ਕਿਉਂਕਿ ਕਿਸੇ 'ਤੇ ਪੁਲਿਸ ਕੇਸ ਹੁੰਦਾ ਨਹੀਂ ਹੈਗਾ। ਜੇ ਕੋਈ ਹੁੰਦਾ ਨਾ, ਤੁਸੀਂ ਯੈਸ ਕਰਕੇ ਉਹਦੀ ਡਿਟੇਲ ਦੇ ਸਕਦੇ ਹੋ। ਤੇ ਅੱਗੇ ਤਾਂ ਨੋ ਹੀ ਰਹਿਣਾ। ਬਾਕੀ ਜੇ ਤੁਸੀਂ ਪਹਿਲਾਂ ਕੋਈ ਸਰਕਾਰੀ ਨੌਕਰੀ ਕਰ ਰਹੇ ਹੋ ਤਾਂ ਇੱਥੇ ਯੈਸ ਕਰਕੇ ਤਾਂ ਉਹਦੀ ਜੁਆਇਨਿੰਗ ਡੇਟ ਭਰਨੀ ਹੈਗੀ, ਸਰਵਿਸ ਕਾਹਦੀ ਕਰ ਰਹੇ ਹੋ, ਕਿਹੜਾ ਡਿਪਾਰਟਮੈਂਟ ਹੈ, ਉਹਦੀ ਡਿਟੇਲ ਦੇਣੀ ਹੈਗੀ, ਠੀਕ ਹੈ। ਉਦੋਂ ਬਾਅਦ 'ਚ ਵੀ ਤੁਸੀਂ ਕਿਸੇ ਸਰਵਿਸ ਤੋਂ ਡਿਸਮਿਸ ਕੀਤੇ ਗਏ ਹੋਗੇ, ਇੱਥੇ ਪੁੱਛ ਰਿਹਾ ਹੈਗਾ। ਜੇ ਯੈਸ ਤਾਂ ਯੈਸ ਕਰਕੇ ਉਹਦੀ ਡਿਟੇਲ ਦੇਣੀ ਹੈ। ਤੇ ਇੱਥੇ ਪੁੱਛ ਰਿਹਾ ਵੀ ਤੁਸੀਂ 10ਵੀਂ ਦੇ ਵਿੱਚ ਪੰਜਾਬੀ ਕੀਤੀ ਹੈਗੀ, ਇੱਥੇ ਯੈਸ ਕਰ ਦੇਣਾ ਹੈਗਾ, ਠੀਕ ਹੈ। ਤੇ ਬਾਕੀ ਇੱਥੇ ਪੁੱਛ ਰਿਹਾ ਹੈਗਾ ਵੀ ਜੀ ਤੁਸੀਂ ਜਿਹੜੀ ਪੋਸਟ ਭਰ ਰਹੇ ਹੋਗੇ, ਵੀ ਉਹ ਪੋਸਟ ਭਰਨ ਲਈ ਤੁਹਾਡੇ ਕੋਲ ਕੁਆਲੀਫਿਕੇਸ਼ਨ ਪੂਰੀ ਹੈਗੀ, ਇਹ ਵੀ ਯੈਸ ਕਰ ਦੇਣਾ, ਠੀਕ ਹੈ। ਯੈਸ ਕਰਕੇ ਉਦੋਂ ਬਾਅਦ 'ਚ ਤੁਸੀਂ ਇੱਥੇ ਆਪਦਾ ਐਡਰੈਸ ਭਰਨਾ ਹੈਗਾ, ਠੀਕ ਹੈ। ਐਡਰੈਸ ਫੁੱਲ ਭਰ ਕੇ ਉਦੋਂ ਬਾਅਦ 'ਚ ਸਟੇਟ ਸਿਲੈਕਟ ਕਰ ਲੈਣੀ ਹੈ, ਫਿਰ ਡਿਸਟ੍ਰਿਕਟ ਸਿਲੈਕਟ ਕਰ ਲੈਣੀ ਹੈ, ਫਿਰ ਪਿੰਨ ਕੋਡ ਇਹ ਭਰ ਕੇ ਉਹਦੇ 'ਚ ਇਹ 'ਤੇ ਕਲਿੱਕ ਕਰ ਦਿਓ ਸੇਮ ਐਡਰੈਸ 'ਤੇ। ਜੇ ਕੋਈ ਸੇਮ ਐਡਰੈਸ ਤਾਂ ਸੇਮ ਹੈ ਤਾਂ ਆਟੋਮੈਟਿਕ ਫਿਲ ਹੋ ਜਾਊਗਾ। ਤੇ ਬਾਕੀ ਜੇ ਕੋਈ ਅਲੱਗ ਐਡਰੈਸ ਦੇਣਾ ਚਾਹੁੰਦਾ, ਉਹ ਤੁਸੀਂ ਦੇ ਸਕਦੇ ਹੋ। ਤੇ ਗੱਲ ਆ ਗਈ ਕੁਆਲੀਫਿਕੇਸ਼ਨ ਦੀ। ਤੁਹਾਨੂੰ ਦੱਸਿਆ ਆਪਾਂ ਪਹਿਲਾਂ ਵੀ ਇਹ 'ਚ ਸਿਰਫ 10ਵੀਂ ਪਾਸ ਵਾਲੇ ਭਰ ਸਕਦੇ ਨੇ, ਠੀਕ ਹੈ। 10ਵੀਂ ਤੋਂ ਨੀਚੇ ਵਾਲਾ ਕੋਈ ਭਰ ਨਹੀਂ ਸਕਦਾ, 10ਵੀਂ ਤੋਂ ਉੱਪਰ ਵਾਲੇ ਭਰ ਸਕਦੇ ਨੇ। 10ਵੀਂ ਤੋਂ ਉੱਪਰ ਜਿਹਨੇ ਵੀ BA, MA ਕੁਛ ਵੀ ਕੀਤਾ ਹੋਇਆ, ਉਹ ਭਰ ਸਕਦੇ ਨੇ। ਇੱਥੇ ਤੁਸੀਂ 10ਵੀਂ ਡਿਟੇਲ ਭਰਨੀ ਹੈ, ਠੀਕ ਹੈ। 10ਵੀਂ ਇੱਥੇ ਤੋਂ ਸਿਲੈਕਟ ਕੀਤੀ ਹੋਈ ਆਟੋਮੈਟਿਕ। ਇੱਥੇ ਪੁੱਛ ਰਿਹਾ ਵੀ ਤੁਸੀਂ 10ਵੀਂ ਪਾਸ ਕਿਹੜੇ ਸਾਲ 'ਚ ਕੀਤੀ ਹੈ, ਉਹਦਾ ਸਾਲ ਭਰਨਾ ਹੈਗਾ। ਇੱਥੇ ਕਿਹੜੇ ਬੋਰਡ ਤੋਂ ਕੀਤੀ ਹੈ, ਜਿਵੇਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਆ ਤਾਂ ਉਹ ਭਰ ਦਿਓ। ਤੇ ਇੱਥੇ ਭਰਨਾ ਹੈਗਾ ਵੀ ਤੁਸੀਂ ਜਿਹੜੇ 10ਵੀਂ ਦੇ ਵਿੱਚੋਂ ਕੁੱਲ ਨੰਬਰਾਂ ਦੇ ਵਿੱਚੋਂ ਕਿੰਨੇ ਨੰਬਰ ਲਏ ਨੇ, ਠੀਕ ਹੈ, ਉਹ ਭਰਨਾ। ਤੇ ਕੁੱਲ ਨੰਬਰ ਕਿੰਨੇ ਸੀਗੇ ਇੱਥੇ ਭਰ ਦੇਣੇ ਆ। ਆਟੋਮੈਟਿਕ ਇੱਥੇ ਪਰਸੈਂਟੇਜ ਨਿਕਲ ਆਊਗੀ, ਠੀਕ ਹੈ। ਉਦੋਂ ਬਾਅਦ 'ਚ ਜਦੋਂ ਤੁਸੀਂ ਉੱਪਰ ਡਾਟਾ ਭਰੋਗੇ ਤਾਂ ਇਹ ਆਟੋਮੈਟਿਕ ਫਿਲ ਹੋ ਜਾਣਗੇ, ਇਹ ਤੁਹਾਨੂੰ ਭਰਨ ਦੀ ਲੋੜ ਨਹੀਂ, ਇਹ ਤਾਂ ਆਟੋਮੈਟਿਕ ਫਿਲ ਮਿਲਣਗੇ ਤੁਹਾਨੂੰ। ਤੇ ਇੱਥੇ ਇਹਤੇ ਕਲਿੱਕ ਕਰਕੇ ਨਾ ਸੇਵ ਕਰ ਦੇਣਾ, ਠੀਕ ਹੈ। ਜਦੋਂ ਤੁਸੀਂ ਇੱਥੇ ਸੇਵ ਕਰੋਗੇ ਨਾ, ਉਦੋਂ ਬਾਅਦ 'ਚ ਤੁਹਾਨੂੰ ਇੱਕ ਰਜਿਸਟ੍ਰੇਸ਼ਨ ਨੰਬਰ ਮਿਲੂਗਾ ਤੇ ਆਪਸ਼ਨ ਆਊਗੀ ਵੀ ਤੁਸੀਂ ਡਾਕੂਮੈਂਟ ਆਪਦੇ ਅਪਲੋਡ ਕਰੋ। ਡਾਕੂਮੈਂਟ ਪਹਿਲਾਂ ਚਾੜ੍ਹਨੀ ਹੈ ਫੋਟੋ 100 KB ਤੋਂ ਨੀਚੇ ਨੀਚੇ, ਠੀਕ ਹੈ। ਉਦੋਂ ਬਾਅਦ 'ਚ ਚਾੜ੍ਹਨੇ ਨੇ ਸਾਈਨ, ਉਹ ਵੀ 100 KB ਤੋਂ ਨੀਚੇ ਨੀਚੇ। ਫਿਰ ਚਾੜ੍ਹਨਾ ਹੈਗਾ 10ਵੀਂ ਦਾ ਸਰਟੀਫਿਕੇਟ, ਉਹ ਵੀ 100 KB ਤੋਂ ਨੀਚੇ ਨੀਚੇ, ਠੀਕ ਹੈ। ਫਿਰ ਉਹ ਤੋਂ ਬਾਅਦ 'ਚ ਕੁਆਲੀਫਿਕੇਸ਼ਨ ਸਰਟੀਫਿਕੇਟ ਮੰਗੂ, ਉਹਦੇ ਵਿੱਚ ਵੀ 10ਵੀਂ ਸਰਟੀਫਿਕੇਟ ਚਾੜ੍ਹਨਾ ਹੈਗਾ, 100 KB ਤੋਂ ਥੱਲੇ ਹੋਣਾ ਚਾਹੀਦਾ, ਠੀਕ ਹੈ। ਅਤੇ ਉਦੋਂ ਬਾਅਦ 'ਚ ਜਦੋਂ ਤੁਸੀਂ ਅਪਲੋਡ ਕਰ ਦੋਗੇ ਤਾਂ ਆਹੀ ਡਿਟੇਲ ਤੁਹਾਡੀ ਜਿਹੜੀ ਆਹ ਹੈਗੀ, ਆਪਾਂ ਹੁਣ ਤੁਹਾਨੂੰ ਭਰੀ ਹੈ, ਭਰ ਕੇ ਦਿਖਾ ਰਹੇ ਹੈਗੇ ਜਿਹੜੀ, ਇਹੀ ਡਿਟੇਲ ਤੁਹਾਡੀ ਸਾਰੀ ਦੁਬਾਰਾ ਖੁੱਲੂਗੀ। ਉਸ ਨੂੰ ਵੈਰੀਫਾਈ ਕਰਨ ਨੂੰ ਕਹੂਗਾ ਵੀ ਇੱਕ ਵਾਰੀ ਵੈਰੀਫਾਈ ਕਰ ਲਓ। ਜਦੋਂ ਤੁਸੀਂ ਵੈਰੀਫਾਈ ਕਰ ਲਓਗੇ, ਕੋਈ ਗਲਤੀ ਹੈ ਤਾਂ ਸਹੀ ਕਰ ਲਿਓ। ਉਸ ਤੋਂ ਬਾਅਦ 'ਚ ਨੀਚੇ ਲਿਖਿਆ ਹੋਊਗਾ ਸਬਮਿਟ, ਜਿਵੇਂ ਆਹ ਸੇਵ ਲਿਖਿਆ ਹੈ ਨਾ, ਉੱਥੇ ਲਿਖਿਆ ਹੋਊਗਾ ਸਬਮਿਟ, ਤੁਸੀਂ ਸਬਮਿਟ ਕਰ ਦੇਣਾ ਹੈਗਾ। ਸਬਮਿਟ ਕਰਨ ਤੋਂ ਬਾਅਦ ਤੁਹਾਨੂੰ ਐਪਲੀਕੇਸ਼ਨ ਨੰਬਰ ਮਿਲ ਜਾਣਾ ਹੈਗਾ ਅਤੇ ਉਸ ਤੋਂ ਬਾਅਦ ਨਾ 3 ਦਿਨਾਂ ਬਾਅਦ ਤੁਹਾਡੀ ਫੀਸ ਭਰੀ ਜਾਊਗੀ। 3 ਦਿਨਾਂ ਤੁਹਾਨੂੰ ਫੀਸ ਭਰਨੀ ਹੈਗੀ, ਫਿਰ ਤੁਹਾਡੀ 3 ਦਿਨਾਂ ਬਾਅਦ ਪ੍ਰਿੰਟ ਨਿਕਲੂਗਾ, ਠੀਕ ਹੈ। ਧੰਨਵਾਦ।